ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ, ਜਿਸ ਵਿੱਚ ਪੁੱਤ ਕੈਨੇਡਾ ਤੋਂ 10 ਸਾਲਾਂ ਬਾਅਦ ਆਪਣੇ ਘਰ ਆਉਂਦਾ ਤੇ ਘਰ ਆ ਕੇ ਬੂਹੇ ਅੱਗੇ ਖੜ੍ਹ ਕੇ ਮਾਂ ਨੂੰ ਆਵਾਜ਼ ਮਾਰਦਾ ਹੈ, ਮਾਂ ਗੇਟ ਖੋਲ੍ਹੋ, ਮੈਂ ਆ ਗਿਆ। ਤਾਂ ਮਾਂ ਨੇ ਗੇਟ ਨਹੀਂ ਖੋਲ੍ਹਿਆ। ਮਾਂ ਡਰ ਗਈ ਕਿਤੇ ਕੁੰਡੀ ਫੜਨ ਵਾਲਾ ਨਾ ਆ ਗਿਆ ਹੋਵੇ। ਫਿਰ ਗੁਆਂਢੀਆਂ ਦੀ ਕੁੜੀ ਨੇ ਦੱਸਿਆ, ਮਾਤਾ ਤੇਰਾ ਪੁੱਤ ਆਇਆ, ਤੇ ਫਿਰ ਮਾਂ ਜਾ ਕੇ ਗੇਟ ਖੋਲ੍ਹਦੀ ਆ ਤੇ ਪੁੱਤ ਨੂੰ ਦੇਖ ਕੇ ਹੈਰਾਨ ਹੋ ਜਾਂਦੀ ਆ ਤੇ ਘੁੱਟ ਕੇ ਜੱਫੀ ਪਾ ਲੈਂਦੀ ਆ, ਜਿਸ ਦੀ ਤੁਸੀਂ ਅੱਗੇ ਵੀਡੀਓ ਕਲਿੱਪ ਦੇਖ ਸਕਦੇ ਹੋ।
ਆਂਟੀ, ਇੱਕ ਮਿੰਟ ਆਇਓ। ਰਾਜੇ।
ਮਾਵਾਂ ਦਾ ਬਹੁਤ ਔਖਾ ਹੈ ਪੁੱਤਾਂ ਤੋਂ ਬਿਨਾਂ ਇਕੱਲੇ ਰਹਿਣਾ। ਬਾਕੀ ਤੁਹਾਡੀ ਕੀ ਪ੍ਰਤੀਕਿਰਿਆ ਇਸ ਵੀਡੀਓ ਪ੍ਰਤੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।